ਸਾਰੇ ਬੰਦ ਕਰਾਂਗੇ। ਫਿਰ ਅਸੀਂ ਉਧਰੋਂ ਕੋਈ ਨਹੀਂ ਆਊਗਾ। ਜਿਵੇਂ ਆਹ ਅੱਜ ਬੰਦ ਹੈ, ਪਰਮਾਨੈਂਟ ਬੰਦ ਹੋਊਗਾ। ਫਿਰ ਅਸੀਂ ਕਿਉਂ ਖੋਲ੍ਹਣਾ?
ਵੈਲਡਿੰਗ ਵਾਲੀਆਂ ਮਸ਼ੀਨਾਂ ਮੰਗਾ ਲੈਂਦੇ।
ਖੋਲ੍ਹਣ ਦਵਾਂਗੇ।
ਹੁਣ ਦੇਖੋ, ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਅਸੀਂ ਸਰਕਾਰ ਦੀਆਂ ਮੰਨੀਆਂ, ਸ਼ਾਂਤਮਈ ਨਿਹੰਗ ਸਿੰਘ ਬੈਠੇ ਆ ਨਾ, ਫਿਰ ਅਸੀਂ ਸ਼ਾਂਤਮਈ ਜੇ ਯੂਨੀਵਰਸਿਟੀ ਜਾਣਾ ਚਾਹੁੰਦੇ, ਫਿਰ ਸਾਨੂੰ ਕਿਉਂ ਨਹੀਂ ਜਾਣ ਦਿੰਦੇ?
ਪਰਮਾਨੈਂਟ ਹੀ ਲਾਉਂਦੇ
ਨਹੀਂ ਜਾਣ
ਜੇ ਅਸੀਂ ਤੁਹਾਡੀ ਮੰਨਦੇ, ਫਿਰ ਸਾਡੀ ਵੀ ਮੰਨੋ ਨਾ।
ਸਿਰਫ ਅੱਜ ਦੀ ਗੱਲ ਕਰ ਰਹੀ ਮੈਂ।
ਨਹੀਂ, ਤੁਸੀਂ ਜੋ ਤੁਹਾਡੀ ਡਿਊਟੀ ਆ, ਤੁਸੀਂ ਸਾਰੀ ਡਿਊਟੀ ਕਰਨ ਡਏ ਹੋ।
ਤੁਹਾਡਾ ਸਭ ਕੁਝ।
ਮੈਂ ਤਾਂ ਤੁਸੀਂ ਡਿਊਟੀ ਹੋ।
ਸਾਡਾ ਹੁੰਦਾ
ਤੁਹਾਡਾ ਫਰਜ਼ ਆ, ਪਰ ਤੁਸੀਂ ਦੱਸੋ ਮੈਨੂੰ, ਮੇਰੀ ਇੱਕ ਗੱਲ ਦਾ ਜਵਾਬ ਦਿਓ।
ਰੋਕਦੇ ਆ ਤੁਹਾਨੂੰ?
ਮੇਰੀ ਗੱਲ ਸੁਣੋ।
ਰੋਜ਼ ਰੋਕਦੇ ਕਦੀ ਤੁਸੀਂ ਮਿਲੇ ਹੋ ਸਾਨੂੰ?
ਨਹੀਂ, ਨਹੀਂ, ਨਹੀਂ। ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਸਰਕਾਰ ਦੇ ਨੁਮਾਇੰਦੇ ਹੋ। ਮੈਂ ਜਿਹੜੀ ਪਹਿਲੋਂ ਗੱਲ ਕਰਕੇ ਹਟਿਆ ਨਾ, ਇਹ ਪੰਜਾਬ ਨੂੰ ਤਿੰਨਾਂ ਹਿੱਸਿਆਂ 'ਚ ਵੰਡ ਦਿੱਤਾ ਗਿਆ ਆ। ਚੰਡੀਗੜ੍ਹ ਨੂੰ ਸਟੇਟ ਐਲਾਨਣਗੇ ਥੋੜੇ ਟਾਈਮ ਤੱਕ। ਇਹ ਨਿਊ ਵਰਲਡ ਆਰਡਰ ਦੇ ਅੰਦਰ ਆ, ਕਿਉਂਕਿ 13 ਬਲੱਡ ਲਾਈਨ ਪੂਰੀ ਦੁਨੀਆ ਨੂੰ ਚਲਾ ਰਹੀਆਂ ਨੇ। ਕੱਲਾ ਭਾਰਤ 'ਚ ਨਹੀਂ ਹੋ ਰਿਹਾ, ਪੂਰੇ ਵਰਲਡ 'ਚ ਹੋ ਰਿਹਾ ਸਾਰਾ ਕੁਝ। ਇਹ ਕੱਲੇ ਭਾਰਤ 'ਚ ਨਹੀਂ ਹੋ ਰਿਹਾ। ਗੱਲ ਆ, ਇਹ ਪੰਜਾਬ ਤੇ ਲਾਗੂ ਨਹੀਂ ਹੋਊਗਾ, ਚਾਹੇ ਇਹ ਰੌਥਚਾਈਲਡ ਹੋਵੇ, ਚਾਹੇ ਰੌਕਫੈਲਰ ਹੋਵੇ, ਚਾਹੇ ਯਹੂਦੀ ਹੋਣ, ਭਾਵੇਂ ਜਿਹੜਾ ਮਰਜ਼ੀ ਇਸ ਦੁਨੀਆ ਤੇ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਆ। ਇੱਥੇ ਰਾਜ ਸਿਰਫ ਖਾਲਸੇ ਦਾ ਹੋਵੇਗਾ, ਕਿਸੇ ਹੋਰ ਦਾ ਰਾਜ ਨਹੀਂ ਹੋਵੇਗਾ।
ਪੰਜਾਬ ਨੂੰ ਨਹੀਂ ਜੇ ਪੰਜਾਬ ਨੂੰ ਵੰਡਿਆ ਜਾਏਗਾ ਤੇ ਫਿਰ ਇਹ ਗਲਤ ਹੋ ਜਾਏਗਾ ਕੰਮ।